ਪੰਜਾਬ ਮੈਡੀਕਲ ਰਿਪਰੈਜ਼ੈਂਟੇਟਿਵ ਐਸੋਸੀਏਸ਼ਨ ਦੇ ਪ੍ਰਧਾਨ ਹਰਸ਼ ਵਾਹਨ ਵੱਲੋਂ ਆਪਣੀ ਟੀਮ ਦੇ ਨਾਲ ਕੈਡੀਲਾ ਫਾਰਮਾ ਮੈਨੇਜਮੈਂਟ ਵਿਰੁੱਧ ਆਪਣੀ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਤਲਾ ਫੂਕਿਆ ਗਿਆ। ਇਸ ਮੌਕੇ ਤੇ ਪ੍ਰਧਾਨ ਦੇ ਨਾਲ ਸੈਕਟਰੀ ਰਾਜਨ ਪਰਾਸ਼ਰ, ਅਰਵਿੰਦ ਸ਼ਰਮਾ ਬਿੱਟਾ, ਮਨੀਸ਼ ਸ਼ਰਮਾ, ਵਿਸ਼ਾਲ ਸ਼ਰਮਾ, ਸਚਿਨ ਰਾਜਪੂਤ, ਸੁਨੀਲ ਕੁਮਾਰ, ਅਜੀਤ ਸਿੰਘ, ਭੂਸ਼ਣ ਭੱਲਾ, ਮਨਜੋਤ ਸਿੰਘ ਭੰਡਾਰੀ, ਮਨੀ ਸਿੰਘ, ਸਾਹਿਲ ਦੀਵਾਨ ਅਤੇ ਮੈਂਬਰ ਮੌਜੂਦ ਰਹੇ। ਪ੍ਰੈਸ ਵਾਰਤਾ ਕਰਦਿਆਂ ਪ੍ਰਧਾਨ ਹਰਸ਼ ਵਾਹਨ ਜੀ ਨੇ ਕੀ ਕਿਹਾ, ਤੁਸੀਂ ਵੀ ਸੁਣੋ।
क्या ਨਾਮ ਹੈ ਤੁਹਾਡਾ ਜੀ?
ਮੈਂ ਪ੍ਰੈਜ਼ੀਡੈਂਟ ਪੀਐਮਆਰਏ ਪਟਿਆਲਾ ਹਰਸ਼ਵਾਨ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜੋ ਅੱਜ ਦਾ ਸਾਡਾ ਰੋਸ ਸੀਗਾ, ਕੈਡੀਲਾ ਮੈਨੇਜਮੈਂਟ ਦੇ ਖਿਲਾਫ ਸੀਗਾ। ਜੋ ਸਾਡੀ ਕੈਡੀਲਾ ਮੈਨੇਜਮੈਂਟ ਹੈ, ਉਹ ਸਾਡੇ ਕੋਮਰੇਡ ਨੂੰ, ਸਾਡੇ ਮੈਂਬਰ ਨੂੰ ਥ੍ਰੈਟ ਕਰ ਰਹੀ ਹੈ ਕਿ ਉਹਨਾਂ ਨੂੰ ਯੂਨੀਅਨ ਤੋਂ ਬਾਹਰ ਕੱਢੇ ਤੇ ਉਹਨਾਂ ਦੇ ਮੈਂਬਰ ਨਾ ਬਣਨ ਤੇ ਉਹਨਾਂ ਨੂੰ ਥ੍ਰੈਟ ਕਰ ਰਹੀ ਹੈ ਔਰ ਉਹਨਾਂ ਨੂੰ ਥ੍ਰੈਟ ਇਸ ਲੈਵਲ ਦਾ ਕਰ ਰਹੀ ਹੈ ਕਿ ਉਹਨਾਂ ਨੂੰ ਟਰਮੀਨੇਸ਼ਨ ਕਰਨਗੇ ਜਾਂ ਫਿਰ ਟਰਾਂਸਫਰ ਕਰਨਗੇ ਅਦਰ ਸਟੇਟ ਦੇ ਵਿੱਚ। ਜੋ ਸਾਡੀ ਐਸੋਸੀਏਸ਼ਨ ਹੈ ਮੈਂਬਰ ਦੇ ਨਾਲ, ਉਹ 15 ਤੋਂ 20 ਸਾਲ ਦੀ ਐਸੋਸੀਏਸ਼ਨ ਹੈ ਸਾਡੀ ਚੱਲ ਰਹੀ ਹੈ। ਔਰ ਜੋ ਸਾਡੀ ਟ੍ਰੇਡ ਯੂਨੀਅਨ ਚੱਲ ਰਹੀ ਹੈ, ਉਹ 50 ਸਾਲ ਤੋਂ ਵੱਧ ਹੋ ਗਏ ਜੋ ਅਸੀਂ ਟ੍ਰੇਡ ਯੂਨੀਅਨ ਸਾਡੀ ਵਰਕ ਕਰ ਰਹੀ ਹੈ। ਪਰ ਉਹ ਕੈਡੀਲਾ ਮੈਨੇਜਮੈਂਟ ਹੈ, ਉਸ ਚੀਜ਼ ਨੂੰ ਬਰੀਚ ਕਰਨਾ ਚਾਹ ਰਹੀ ਹੈ, ਸਾਡਾ ਜੋ ਰਿਲੇਸ਼ਨ ਹੈ ਉਹਨੂੰ ਥੋੜ੍ਹਾ ਜਿਹਾ ਵੀ ਭੰਗ ਕਰਨਾ ਚਾਹ ਰਹੀ ਹੈ। ਸੋ ਸਾਡੀ ਕੈਡੀਲਾ ਮੈਨੇਜਮੈਂਟ ਦੇ ਖਿਲਾਫ ਰੋਸ ਸੀਗਾ ਅੱਜ ਦਾ, ਜੋ ਪ੍ਰਦਰਸ਼ਨ ਕੀਤਾ ਅਸੀਂ ਰੋਸ ਪ੍ਰਦਰਸ਼ਨ। ਤੇ ਨੈਕਸਟ ਟਾਈਮ ਤੋਂ ਵੀ ਅਸੀਂ ਜੋ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ ਕੈਡੀਲਾ ਮੈਨੇਜਮੈਂਟ ਦੇ ਖਿਲਾਫ, ਅਗਰ ਉਹ ਸਾਡੀ ਮੰਗਾਂ ਨੂੰ ਨਾ ਮੰਨੇ ਤਾਂ।